ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਦਾ ਬਹੁਤ ਬਹੁਤ ਸਤਿਕਾਰ, ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ। ਆਪਾਂ ਸਾਰੇ ਜਾਣਦੇ ਹਾਂ ਕਿ ਅੱਜ ਸਰਦਾਰ ਊਧਮ ਸਿੰਘ ਜੋ ਸੁਨਾਮ ਦੇ ਰਹਿਣ ਵਾਲੇ ਸੀ, ਉਹਨਾਂ ਦਾ ਸ਼ਹੀਦੀ ਦਿਵਸ ਆ। ਤੇ ਜਦ ਵੀ ਕੋਈ ਜਲਿਆਂ ਵਾਲੇ ਬਾਗ ਦਾ ਨਾਂ ਲੈਂਦਾ ਤਾਂ ਮੈਨੂੰ ਊਧਮ ਸਿੰਘ ਦਾ ਝੋਲਾ ਪੈਂਦਾ। ਸਾਨੂੰ ਸ਼ਹੀਦਾਂ ਨੂੰ ਯਾਦ ਰੱਖਣਾ ਚਾਹੀਦਾ, ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਯਾਦ ਰੱਖਣਾ ਚਾਹੀਦਾ। ਉਹ ਵੀ ਜਿਉਣਾ ਚਾਹੁੰਦੇ ਸੀ, ਉਹ ਸਾਡੇ ਲਈ ਬਹੁਤ ਕੁਝ ਕਰ ਗਏ, ਪਰ ਅਸੀਂ ਅੱਜ ਕੱਲ੍ਹ ਦੂਜੇ ਪਾਸੇ ਨੂੰ ਤੁਰੇ ਹੋਏ ਹਾਂ। ਅਸੀਂ ਨੱਚਣ ਗਾਉਣ ਵਾਲਿਆਂ ਨੂੰ ਸ਼ਹੀਦ ਸਮਝੀ ਜਾਂਦੇ ਹਾਂ, ਸ਼ਹੀਦਾਂ ਦੀ ਪਰਿਭਾਸ਼ਾ ਹੀ ਬਦਲ ਦਿੱਤੀ ਹੈ ਅਸੀਂ। ਸੋ ਮੇਰੀ ਤਾਂ ਬੇਨਤੀ ਆ ਵੀ ਸ਼ਹੀਦਾਂ ਨੂੰ ਬਣਦਾ ਸਤਿਕਾਰ ਦਿਓ, ਸ਼ਹੀਦਾਂ ਦੇ ਪਰਿਵਾਰਾਂ ਨੂੰ ਸਤਿਕਾਰ ਦਿਓ। ਸਭ ਦੀ ਚੜ੍ਹਦੀ ਕਲਾ, ਸ਼ਹੀਦਾਂ ਨੂੰ।